ਪੰਜਾਬ ਦੇ ਵਿੱਚ ਫਿਰ ਬੇਅਦਬੀ ਦਾ ਮੁੱਦਾ ਤੇ ਜਨੇ ਵਾਲੇ ਬਾਗ ਦਾ ਮੁੱਦਾ ਇਹ ਜੇ ਕਈ ਮੁੱਦੇ ਚਰਚਾ ਦੇ ਵਿੱਚ ਨੇ ਜਿਹੜੇ ਵਿਧਾਨ ਸਭਾ ਦੇ ਫਲੋਰ ਤੋਂ ਹੀ ਬੋਲੇ ਜਾਂਦੇ ਨੇ ਤੇ ਉਸੇ ਵਿਧਾਨ ਸਭਾ ਦੇ ਵਿੱਚ بڑا ਝੂਠ ਵੀ ਪਰੋਸਿਆ ਜਾ ਰਿਹਾ ਗੱਲ ਇਹ ਹੈ ਤਕਰੀਬਨ ਅੱਜ ਤੋਂ 10-12 ਬਰੇ ਪਹਿਲਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਪੂਰੀ ਚੜ੍ਹਦੀ ਕਲਾ ਦੇ ਵਿੱਚ ਸੀ ਸਰਕਾਰ ਸੀ ਸਾਰੀਆਂ ਵਿਰੋਧੀ ਪਾਰਟੀਆਂ ਨੂੰ ਇਹੀ ਲੱਗਦਾ ਸੀ ਕਿ ਅਕਾਲੀ ਦਲ ਨੂੰ ਮਕਾਉਣਾ ਬਹੁਤ ਔਖਾ ਹੈ ਅਕਾਲੀ ਦਲ ਬੜੀ ਚੜ੍ਹਦੀ ਕਲਾ 'ਚ ਪੰਜਾਬ ਦੀ ਤਰੱਕੀ ਵੱਲ ਵਧ ਰਿਹਾ ਸੀ ਨੌਜਵਾਨਾਂ ਦਾ ਸਿੱਖੀ ਦਾ ਪੰਜਾਬੀਆਂ ਦਾ ਕਿਸਾਨਾਂ ਦਾ ਪਹਿਰੇਦਾਰ ਤੇ ਲੰਮਾ ਤੌਰ ਬਣਿਆ ਹੋਇਆ ਸੀ ਉਸ ਸਮੇਂ ਸਾਰੀਆਂ ਪਾਰਟੀਆਂ ਦਾ ਜ਼ੋਰ ਕੁਝ ਏਜੰਸੀਆਂ ਦਾ ਜ਼ੋਰ ਇਸ ਗੱਲ ਤੇ ਲੱਗਿਆ ਕਿ ਅਕਾਲੀ ਦਲ ਨੂੰ ਕਮਜ਼ੋਰ ਕਿਵੇਂ ਕੀਤਾ ਜਾਬੇ ਸਮੇ ਸਮੇ ਤੇ ਜਦੋਂ ਅਕਾਲੀ ਦਲ ਸੱਤਾ ਚਾਹੁੰਦਾ ਹੈ ਤਾਂ ਉਦੋਂ ਇਹ ਜਿਹੜੀਆਂ ਨੇ ਕੋਸ਼ਿਸ਼ਾਂ ਹੁੰਦੀਆਂ ਨੇ ਤੇ ਨਾ ਕੋਸ਼ਿਸ਼ਾਂ ਦੇ ਵਿੱਚ ਇੱਕ ਨਵੀਂ ਪਾਰਟੀ ਪੈਦਾ ਹੋਈ ਉਸੇ ਆਮ ਆਦਮੀ ਪਾਰਟੀ ਬੜੇ ਵੱਡੇ ਵੱਡੇ ਦਾਅਵੇ ਬੜੇ ਵੱਡੇ ਵੱਡੇ ਉਹਨਾਂ ਨੇ ਵਾਅਦੇ ਕੀਤੇ ਤੇ ਧਰਨੇ ਮੁਜ਼ਾਹਰਿਆਂ ਚੋਂ ਨਿਕਲ ਕੇ ਉਹਨਾਂ ਨੇ ਕਿਹਾ ਕਿ ਜਿਹੜੀ ਹੈ ਅਸੀਂ ਪੰਜਾਬ ਦੀ ਫਿਜ਼ਾ ਪੰਜਾਬ ਦੀ ਸਿਆਸਤ ਬਦਲਾਂਗੇ ਤੇ ਹੁਣ ਗੱਲ ਕੀ ਹੋਈ ਕਿ ਜਦੋਂ ਉਹਨਾਂ ਨੂੰ ਕੁਛ ਇਹ ਜਿਹਾ ਨਹੀਂ ਲੱਭਿਆ ਕੁਛ ਇਹ ਜਿਹਾ ਨਹੀਂ ਕਰ ਪਾਏ ਕਿ ਜਿਸ ਦੇ ਨਾਲ ਅਕਾਲੀ ਧਰ ਨੂੰ ਢਾਹ ਲੱਗ ਜੇ ਤਾਂ ਇਹਨਾਂ ਨੇ ਸਾਰਿਆਂ ਨੇ ਇੱਕ ਇਹ ਸਿਸਟਮ ਬਣਾਇਆ ਕਿਉਂ ਨਾ ਅਕਾਲੀ ਦਲ ਦੀ ਸ਼੍ਰੋਮਣੀ ਅਕਾਲੀ ਦਲ ਦੀ ਤੇ ਸ਼੍ਰੋਮਣੀ ਕਾਲ ਦਲ ਦੇ ਲੀਡਰਾਂ ਦੀ ਕਿਰਦਾਰ ਕੂਸ਼ੀ ਕੀਤੀ ਜਾਵੇ ਮੈਂ ਕੀ ਕਹਿ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਕਿਰਦਾਰ ਕੂਸ਼ੀ ਕੀਤੀ ਜਾਵੇ ਤੇ ਉਹਦੀ ਸ਼ੁਰੂਆਤ ਜਿਹੜੀ ਹੋਈ ਪਹਿਲਾ ਨਸ਼ੇ ਦੇ ਨਾਂ ਤੇ ਪੰਜਾਬ ਦੇ ਵਿੱਚ ਪਹਿਲੀ ਗੱਲ ਤਾਂ ਪੰਜਾਬ ਦੇ ਵਿੱਚ ਤੇ ਸ਼੍ਰੋਮਣੀ ਕਾਲ ਦਲ ਨੂੰ ਬਦਨਾਮ ਕੀਤਾ ਉਥੇ ਪੰਜਾਬੀਆਂ ਉਹ ਵੀ ਪੂਰੀ ਦੁਨੀਆ ਦੇ ਵਿੱਚ ਇਹਨਾਂ ਲੋਕਾਂ ਨੇ ਬਦਨਾਮ ਕੀਤਾ ਫਿਰ ਦੂਸਰੀ ਜਿਹੜੀ ਸਭ ਤੋਂ ਵੱਡੀ ਚਰਚਾ ਆਈ ਉਸੇ ਬੇਅਦਬੀਆਂ ਦਾ ਮੁੱਦਾ ਬੇਅਦਬੀ ਤੇ ਬੜੀ ਵੱਡੀ ਸਿਆਸਤ ਜਿਹੜੀ ਹੈ 2015 ਤੋਂ ਚੱਲ ਰਹੀ ਹੈ ਤੇ 2015 ਤੋਂ ਲੈ ਕੇ ਅੱਜ ਤੱਕ ਚੱਲੀ ਹੋ ਆ ਰਹੀ ਹੈ ਪਰ ਤੁਸੀਂ ਇੱਕ ਚੀਜ਼ ਸੋਚਿਓ ਜ਼ਰਾ ਸੋਚਿਓ ਜ਼ਰੂਰ ਕਿ ਬੇਅਦਬੀ ਸ਼ਬਦ ਜਿਹੜਾ ਆਜ਼ਾਦ ਹੋਇਆ ਬੇਅਦਬੀ ਸ਼ਬਦ ਜਿਹੜਾ ਚਰਚਾ ਦੇ ਵਿੱਚ ਆਇਆ 2015 ਚ ਆਇਆ ਉਸ ਤੋਂ ਪਹਿਲਾਂ ਕਦੇ ਅਸੀਂ ਬੇਅਦਬੀ ਦੀ ਗੱਲ ਨਹੀਂ ਸੁਣੀ ਸੀ ਤੁਸੀਂ ਇਹ ਵੀ ਦੇਖੋ ਕਿ ਬੇਅਦਬੀਆਂ ਦੇ ਜਿਹੜੀ 1984 ਤੋਂ ਲੈ ਕੇ 96 ਤੱਕ ਕਿੰਨੀਆਂ ਬੇਅਦਬੀਆਂ ਹੋਈਆਂ ਕਿੰਨੇ ਜਿਹੜੇ ਸੀ ਸਾਡੇ ਸਿੱਖ ਨੌਜਵਾਨ ਮਾਰੇ ਕਾਂਗਰਸ ਨੇ ਕਿੰਨੇ ਗੁਰੂ ਘਰਾਂ ਦੇ ਵਿੱਚ ਗੁਰੂ ਦੇ ਸਰੂਪ ਅਗਨ ਭੇਟ ਹੋਏ ਕਿੰਨਾ ਪੰਜਾਬ ਦੇ ਨਾਲ ਵਰਤਾਰਾ ਮਾੜੇ ਤੋਂ ਮਾੜਾ ਹੋਇਆ ਤੇ ਪਰ ਉਹਦੇ ਜੇ ਇੱਕ ਚੀਜ਼ ਦੇਖੋ ਤਾਂ ਉਹਦੀ ਚਰਚਾ ਕਿਤੇ ਨਹੀਂ ਆ। ਕੱਲ ਮੈਂ ਵਿਧਾਨ ਸਭਾ ਚ ਕੁਝ ਦਿਨ ਪਹਿਲਾਂ ਇਹ ਗੱਲ ਸੁਣੀ ਜਦੋਂ ਪ੍ਰਤਾਪ ਸਿੰਘ ਬਾਜਵਾ ਕਿਉਂਕਿ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪੇਸ਼ ਹੋਇਆ ਬੇਅਦਬੀਆਂ ਤੇ ਬਿੱਲ ਪੇਸ਼ ਹੋਇਆ ਤੇ ਬੇਅਦਬੀਆਂ ਤੇ ਬਿੱਲ ਤੇ ਬੜੀ ਕਾਲੀ ਨਾਲ ਪੇਸ਼ ਕੀਤਾ ਗਿਆ ਬੜੀ ਜਲਦੀ ਜਲਦੀ ਪੇਸ਼ ਕੀਤਾ ਗਿਆ ਤੇ ਉਹਦੇ ਤੇ ਆਬਜੈਕਸ਼ਨ ਲੱਗ ਗਿਆ 6 ਮਹੀਨੇ ਲਈ ਰੁਕ ਵੀ ਗਿਆ ਬੜੀ ਕਿਉਂਕਿ ਆਮ ਆਦਮੀ ਪਾਰਟੀ ਦੀ ਹਮੇਸ਼ਾ ਇਹ ਇੱਕ ਸਿਸਟਮ ਰਿਹਾ ਹੈ ਕਿ ਉਹਨਾਂ ਨੇ ਜਿਹੜਾ ਜਦੋਂ ਕੋਈ ਵੀ ਕੰਮ ਕਰਦੇ ਨੇ ਉਹ ਕਰਦੇ ਨੇ ਮੁੱਦਾ ਬਣਾਉਂਦੇ ਨੇ ਪਰ ਮੁੱਦੇ ਨੂੰ ਸੁਲਝਾਉਂਦੇ ਨਹੀਂ ਹੈਗੇ ਚਲੋ ਆਪਾਂ ਗੱਲ ਤੇ ਆਈਏ ਕਿ ਬਿੱਲ ਪੇਸ਼ ਹੋਇਆ ਬਾਜਵਾ ਸਾਹਿਬ ਨੇ ਕਿਹਾ ਕਿ ਜੇ ਬਿੱਲ ਨੂੰ ਸਾਨੂੰ ਪੜਨੂ ਸਮਾਂ ਚਾਹੀਦਾ ਹੈ ਸਾਨੂੰ ਬੇਅਦਬੀਆਂ ਤੇ ਪਤਾ ਕਰਨਾ ਚਾਹੀਦਾ ਬੇਅਦਬੀਆਂ ਦੀ ਗੱਲ ਕੀਤੀ ਉਹਨਾਂ ਤੇ ਬੇਲਾਂ ਤੇ ਗੱਲ ਕੀਤੀ ਤੇ ਉਦੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਬਾਹਰ ਆ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਭਗਵੰਤ ਮਾਨ ਜੀ ਕਹਿੰਦੇ ਵੀ ਬਾਜਵਾ ਸਾਹਿਬ ਨੂੰ ਪੰਜਾਬ 'ਚ ਕਿੰਨੀਆਂ ਬੇਅਦਬੀਆਂ ਹੋਈਆਂ ਪੰਜਾਬ 'ਚ ਕਿੰਨੀ ਬੇਅਦਬੀ ਹੋਈ ਉਹਦੇ ਤੇ ਉਹਨਾਂ ਨੂੰ ਪਤਾ ਨਹੀਂ ਹੈਗਾ ਉਹਨਾਂ ਨੂੰ ਗੱਲ ਨਹੀਂ ਹੈਗੀ ਮੈਂ ਇੱਥੇ ਗੱਲ ਕਹਿਣੀ ਚਾਹੁੰਦਾ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਪਤਾ ਤਾਂ ਤੁਹਾਨੂੰ ਨਹੀਂ ਤੁਸੀਂ ਵੀ ਕੱਲੀ ਬਰਗਾੜੀ ਕੋਟ ਕਪੂਰਾ ਬਾਈਬਲ ਕਲਾਂ ਦੀ ਉਹ ਗੱਲ ਕਰਦੇ ਹੋ ਤੁਸੀਂ ਵੀ ਜਿਹੜੀ ਗੱਲ ਕੀਤੀ 1984 ਤੋਂ 96 ਤੱਕ ਦੀ ਨਹੀਂ ਕੀਤੀ ਤੁਸੀਂ ਵੀ ਜਿਹੜੀਆਂ 2015 ਤੋਂ ਹੁਣ ਤੱਕ ਜਿਹੜੀਆਂ 900 ਦੇ ਕਰੀਬ ਬੇਅਦਬੀਆਂ ਹੋਈਆਂ ਨਾਲ ਤੁਹਾਡੇ ਆਪਣੀ ਸਰਕਾਰ ਦੇ ਵਿੱਚ ਵੀ 3.5 ਸਾਲਾਂ ਚ ਬਹੁਤ ਸਾਰੀਆਂ ਬੇਅਦਬੀਆਂ ਹੋਈਆਂ ਤੁਸੀਂ ਉਹਦੀ ਗੱਲ ਨਹੀਂ ਕੀਤੀ ਕਿਉਂ ਕਿ ਬਰਗਾੜੀ ਤੇ ਬਾਈਬਲ ਕਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਜਿਹੜਾ ਇੱਕ ਉਹਦੇ ਖਿਲਾਫ ਜਿਹੜੀ ਹੈ ਅੱਜ ਸਾਰਿਆਂ ਦੇ ਮਨਾਂ 'ਚ ਇੱਕ ਬਿਠਾਇਆ ਗਿਆ ਕਿ ਬਾਈਬਲ ਕਲਾਮ ਬਰਗਾੜੀ ਜਿਹੜਾ ਹੈ ਉਹੋ ਜੀ ਸ਼੍ਰੋਮਣੀ ਕਾਲdal ਦੀ ਸਰਕਾਰ 'ਚ ਹੋਇਆ ਤੇ ਚਰਚਾ ਸਿਰਫ ਬਰਗਾੜੀ ਤੇ ਬਾਈਬਲ ਕਲਾਮ ਦੀ ਹੁੰਦੀ ਹੈ ਭਾਈ ਸਾਹਿਬ ਗੁਰੂ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹਰ ਜਗ੍ਹਾ ਇੱਕ ਸਮਾਨ ਨੇ ਜਿੱਥੇ ਵੀ ਬੇਅਦਬੀ ਹੁੰਦੀ ਹੈ ਗੁਰੂ ਦੀ ਬੇਅਦਬੀ ਹੁੰਦੀ ਹੈ ਉਹ ਸਭ ਜਗ੍ਹਾ ਇੱਕ ਬਰਾਬਰ ਹੈ ਪਰ ਨਹੀਂ ਤੁਸੀਂ ਸਿਰਫ ਤੇ ਸਿਰਫ ਚਰਚਾ ਜਿਹੜੀ ਕਰਨੀ ਹੈ ਕਦੇ 84 ਤੋਂ 96 ਕਾਂਗਰਸ ਦੇ ਖਿਲਾਫ ਨਹੀਂ ਕੀਤੀ ਕਦੇ ਜਿਹੜੀਆਂ ਹੋਰ 900 ਬੇਅਦਬੀਆਂ ਪਿਛਲੇ ਦਸਾਂ ਸਾਲਾਂ ਚ ਮਈਆਂ ਉਹਦੇ ਬਾਰੇ ਕਦੇ ਚਰਚਾ ਨਹੀਂ ਕੀਤੀ ਤੇ ਪਤਾ ਨਹੀਂ ਹੁਣ ਮੈਨੂੰ ਮੇਰੇ ਸਮਝ ਤੋਂ ਬਾਹਰ ਹੈ ਕਿ ਬਾਜਵਾ ਸਾਹਿਬ ਤੇ ਇਹ ਕਿਹੜੀ ਅਹ ਜੀ ਖੇਡ ਖੇਡਦੇ ਨੇ ਪਰ ਮੈਨੂੰ ਇੱਕ ਚੀਜ਼ ਜ਼ਰੂਰ ਸਮਝ ਆਉਂਦੀ ਹੈ ਕਿ ਜੇ ਤੁਸੀਂ ਸਾਰੇ ਦੇਖੋ ਤਾਂ ਜਿਹੜਾ ਇਹ ਸਮਾਂ ਇਨੀ ਕਾਲੀਚੇ ਬਿੱਲ ਕਿਉਂ ਪੇਸ਼ ਕੀਤਾ ਗਿਆ ਇਹ ਕਾਲੀਚੇ ਬਿੱਲ ਪੇਸ਼ ਕਰਨ ਦਾ ਇੱਕ ਕਾਰਨ ਹੈ ਉਹ ਕਾਰਨ ਹੈ ਤਰਨ ਤਾਰ ਸੀਟ ਦੀ ਇਲੈਕਸ਼ਨ ਕੀ ਕਿਹਾ ਤਰਨ ਤਾਰ ਸੀਟ ਦੀ ਇਲੈਕਸ਼ਨ ਕਿਉਂਕਿ ਬਾਈ ਇਲੈਕਸ਼ਨ ਜਿਹੜੀ ਹੈ ਤਾਰਨ ਤਰਸੀ ਤਿਆਰੀ ਹੈ ਹੁਣ ਬਹੁਤ ਸਾਰੇ ਕਹਿੰਦੇ ਕਿ ਬਾਈ ਇਲੈਕਸ਼ਨ ਤਾਂ ਪਹਿਲਾਂ ਵੀ ਹੋ ਕੇ ਖੱਡੀ ਹੈ ਪਰ ਤੁਸੀਂ ਇੱਕ ਚੀਜ਼ ਦੇਖੀਆ ਵੀਰੋ ਜਦੋਂ ਜਦੋਂ ਬਾਈ ਇਲੈਕਸ਼ਨ ਜਿਹੜੇ ਜਿਹੜੇ ਇਲਾਕੇ ਦੀ ਬਾਈ ਇਲੈਕਸ਼ਨ ਆਉਂਦੀ ਹੈ ਇਹ ਉਹਦੀ ਪਹਿਲਾਂ ਸਰਵੇ ਕਰਕੇ ਉੱਥੇ ਦੇ ਲੋਕਾਂ ਦੀ ਨਬਜ਼ ਪੜਦੇ ਨੇ ਲੁਧਿਆਣਾ ਬਾਈ ਇਲੈਕਸ਼ਨ ਹੋਈ ਉਹ ਤਾਂ ਪਹਿਲਾਂ ਜਲੰਧਰ ਵਾਲੇ ਰਮਨ ਅਰੋੜੇ ਨੂੰ ਠੋਕਿਆ ਕরাপਸ਼ਨ ਹੋਰ ਸਿਸਟਮ ਚ ਉਹਦੇ ਖਿਲਾਫ ਬੜੇ ਪ੍ਰੋਪਾਗੈਂਡ ਦੇ ਸਿਕਿਉਰਟੀ ਐਂਡ ਕਰਕੇ ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਬਸ ਇੱਕ ਵਾਰ ਉਹਦੇ ਵਾਪਸ ਲੈ ਲਿਆ ਪਰਚਾ ਦਿੱਤਾ ਗੱਲ ਖਤਮ ਹੋ ਗਈ ਜਿਵੇਂ ਵੇਚੇ ਸਿੰਗਲਾ ਸੀ ਪਰਚਾ ਦਿੱਤਾ ਉਹ ਨੂੰ ਅਕਲੀਨ ਚਿੱਟ ਦੇਤੀ ਥੈਟਸ ਆਲ ਉਹ ਤਾਂ ਬੱਸ ਖਤਮ ਹੁਣ ਤਰਨਤਨ ਸਾਹਿਬ ਦਾ ਕੀ ਹੋਤਾ ਬੇਅਦਬੀ ਦਾ ਬਿੱਲ ਪੇਸ਼ ਕੀਤਾ ਬੇਅਦਬੀ ਦਾ ਬਿੱਲ ਤਾਂ ਅਕਾਲੀ ਦਲ ਨੇ ਵੀ ਪੇਸ਼ ਕੀਤਾ ਸੀ ਉਹਦਾਂ ਨੇ ਵੀ ਲਿਆਂਦਾ ਸੀ ਕਿ ਸੇ ਆਪਣੇ ਸਮੇਂ ਦੇ ਵਿੱਚ ਸੀਬੀਏ ਨੂੰ ਜਾਂਚ ਵੀ ਕੀਤੀ ਬੜੀ ਵੱਡੀਆਂ ਸਾਰਾ ਕੁਝ ਹੋਇਆ ਤੇ ਮੈਂ ਇੱਥੇ ਗੱਲ ਹੋਰ ਕਹਿਣੀ ਚਾਹੁੰਦਾ ਤੁਸੀਂ ਨੋਟ ਕਰੋ ਤੁਸੀਂ ਚੈੱਕ ਕਰੋ ਕਿ 2015 ਚ ਜਿਹੜੇ ਬੰਦੇ ਬੇਅਦਬੀ ਦੇ ਦੋਸ਼ੀ ਹੋਏ ਸੀ ਜਿਹੜੇ ਬੇਅਦਬੀ ਦੇ ਦੋਸ਼ੀ ਦੇ ਵਿੱਚ ਨਾਮਜ਼ਦ ਕੀਤੇ ਸੀ ਜਿਹੜੇ ਬੰਦੇ ਉਹਨਾਂ ਚ ਇੱਕ ਵੀ ਐਡੀਸ਼ਨ ਇੱਕ ਵੀ ਧਾਰਾ ਦੀ ਐਡੀਸ਼ਨ ਨਹੀਂ ਕੀਤੀ ਗਈ ਜਿਹੜੇ ਦੋਸ਼ੀ ਉਦੋਂ ਦੇ ਸੀ ਉਸ ਤੋਂ ਬਾਅਦ ਤਿੰਨ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਚੰਨੀ ਸਾਹਿਬ ਤੇ ਨਾਲ ਕਿ ਭਗਵੰਤ ਮਾਨ ਜੀ ਸਾਢੇ 3 ਸਾਲ ਤੋਂ ਤਿੰਨ ਮੁੱਖ ਮੰਤਰੀ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਦੋ ਰਹਿ ਚੁੱਕੇ ਤੇ ਤੀਜਾ ਚੱਲ ਰਿਹਾ ਪਰ ਅੱਜ ਤੱਕ ਸਿਰਫ ਇਹਤੇ ਤੇ ਬੇਅਦਬੀ ਤੇ ਸਿਆਸਤ ਕੀਤੀ ਹੈ ਤੇ ਪਰਗਤ ਸਿੰਘ ਵੀ ਜਿਹੜੇ ਪਿਛਲੇ ਦਿਨਾਂ ਚ ਬੋਲੇ ਰਹੇ ਕਿ ਕਾਂਗਰਸ ਨੇ ਉਹਨਾਂ ਨੂੰ ਓਪਨਲੀ ਕਿਹਾ ਕਿ ਕਾਂਗਰਸ ਨੇ ਇਹਤੇ ਬੇਅਦਬੀ ਤੇ ਸਿਆਸਤ ਕੀਤੀ ਹੈ ਤੇ ਜਿੱਥੇ ਕਾਂਗਰਸ ਨੇ ਕੀਤੀ ਹੈ ਉਥੇ ਨਾਲ ਹੀ ਜਿਹੜੀ ਆਮ ਆਦਮੀ ਪਾਰਟੀ ਦੀ ਉਸੇ ਸਿਆਸਤ ਉਹ ਬੇਅਦਬੀ ਤੇ ਸਿਆਸਤ ਕਰਕੇ ਆਪਣੀ ਸਰਕਾਰ ਬਣਾ ਕੇ ਬਈ ਹੈ ਪਰ ਪੰਜਾਬੀਓ ਗੱਲ ਕਿੱਥੇ ਹੋ ਰਹੀ ਹੈ ਕਦੇ ਸੋਚਿਆ ਇਹ ਦਿੱਲੀ ਵਾਲੇ ਇਹ ਦੋਨੇ ਸਰਕਾਰਾਂ ਦੋਨੇ ਪਾਰਟੀਆਂ ਜਿਹੜੀਆਂ ਨੇ ਦਿੱਲੀ ਤੋਂ ਚੱਲਦੀਆਂ ਨੇ ਇਹ ਪੰਜਾਬ ਨੂੰ ਬਦਨਾਮ ਕਰਕੇ ਕੋਈ ਨਸ਼ੇ ਦੇ ਨਾਂ ਤੇ ਬਦਨਾਮ ਕਰਦਾ ਕੋਈ ਗੁਰੂ ਸਾਹਿਬ ਦੇ ਨਾਂ ਤੇ ਬੇਅਦਬੀ ਦੇ ਨਾਂ ਤੇ ਬਦਨਾਮ ਕਰਦਾ ਕੋਈ ਕਿਸੇ ਤਰ੍ਹਾਂ ਬਦਨਾਮੀ ਦੇ ਕੇ ਤੁਹਾਨੂੰ ਬਦਨਾਮੀ ਦੇ ਕੇ ਤੁਹਾਡੇ ਸਿਰ ਤੇ ਹੀ ਰਾਜ ਕਰਦਾ ਤੇ ਅੱਜ ਮੈਂ ਗੱਲ ਜਿਹੜੀ ਇੱਥੇ ਆਉਂਦਾ ਸੀ ਕਿ ਤਰਨਤਾਰਨ ਸੀਟ ਦਾ ਤਰਨਤਾਰਨ ਸੀਟ ਇੱਕ ਪੰਥਕ ਇਲਾਕਾ ਹੈ ਬਹੁਤ ਸਾਰੇ ਕਿਉਂਕਿ ਹਰ ਇਲਾਕੇ ਦਾ ਇੱਕ ਸਮੀਕਰਨ ਹੁੰਦਾ ਹੈ ਬਹੁਤ ਸਾਰੇ ਇਲਾਕੇ ਨੇ ਜਿੱਥੇ ਮਤਲਬ ਸਿੱਖੀ ਜਿਹੜੀ ਆ ਬਹੁਤ ਜ਼ਿਆਦਾ ਪਰਫੁੱਲਤਾ ਤਰਨਤਨ ਸਾਹਿਬ ਦੇ ਵਿੱਚ ਬਹੁਤ ਉਸ ਇਲਾਕੇ ਦੇ ਵਿੱਚ ਵੱਡੇ ਵੱਡੇ ਜਿਹੜੇ ਸਾਡੇ ਕੌਮ ਦੇ ਯੋਧੇ ਹੋਏ ਨੇ ਉਸ ਇਲਾਕੇ ਦੇ ਵਿੱਚ ਹੋਏ ਨੇ ਤੇ ਬਹੁਤ ਪਿੰਡੂ ਨਰੋਲ ਸੀਟ ਹੈ ਤੇ ਸਿੱਖੀ ਦਾ ਪ੍ਰਚਾਰ ਬਹੁਤ ਜ਼ਿਆਦਾ ਤੇ ਜਦੋਂ ਹੁਣ ਇਹਨਾਂ ਨੇ ਉਹ ਗੱਲ ਤੇ ਜਾਣਾ ਸੀ ਬੇਅਦਬੀ ਦੀ ਗੱਲ ਓਬਵੀਅਸ ਹੈ ਉੱਠਣੀ ਸੀ ਕਿਉਂਕਿ ਕੁਝ ਕੀਤਾ ਤਾਂ ਗਏ ਹੀ ਨਹੀਂ ਪਿਛਲੇ ਸਰਕਾਰਾਂ ਦੇ ਵਿੱਚ ਤੇ ਇਹ ਵੀ ਮੈਂ ਗਾਰੰਟੀ ਕਰਦਾ ਜਿੱਦ ਦੇ ਸ਼੍ਰੋਮਣੀ ਕਾਲ ਦਲ ਦੀ ਸਰਕਾਰ ਆਊਗੀ ਜਿਵੇਂ ਇਹਨਾਂ ਦਾ ਨਰੇਸ਼ ਯਾਦਵ ਤੁਸੀਂ ਦੇਖੋ ਇਹਨਾਂ ਦਾ ਐਮਐਲਏ ਦਿੱਲੀ ਦਾ ਉਹ ਨਰੇਸ਼ ਯਾਦਵ ਜਿਹੜਾ ਹੈ ਉਹ ਬੇਅਦਬੀ ਦੇ ਦੋਸ਼ ਤੇ ਵਿੱਚ ਸਜ਼ਾ ਸਜ਼ਾ ਮਿਲੀ ਉਹਨੂੰ ਸਜ਼ਾ ਕੱਟ ਰਿਹਾ ਹੈ 2 ਸਾਲ ਦੀ ਸਜ਼ਾ ਹੋਈ ਜਾਂ ਕੇ ਕੇਸ ਚੱਲ ਰਿਹਾ ਹੈ ਪਰ ਉਹਦੇ ਤੇ ਕੋਈ ਗੱਲ ਨਹੀਂ ਕੋਈ ਚਰਚਾ ਨਹੀਂ ਹੈ ਤੇ ਇਹ ਵੀ ਮੈਂ ਤੁਹਾਨੂੰ ਯਕੀਨ ਦਿਵਾਉਣਾ ਜਿੱਦੇ ਰੋਲ ਜਿਹੜੀ ਹੈ ਪੂਰੀ ਚੰਗੇ ਤਰੀਕੇ ਨਾਲ ਇਹਦੀ ਹੋਰ ਜਿਹੜੇ ਜਦੋਂ ਤਹਿਕੀਕਾਤ ਕਰਾਂਗੇ ਤਾਂ ਉਹ ਤੋਂ 100% ਹੈ ਕਿ ਜਿਹੜਾ ਦੋਸ਼ ਨਿਕਲੂਗਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਨਿਕਲੂਗਾ ਬਰਗਾੜੀ ਦੇ ਬਾਈਬਲ ਕਲਾਂ ਦਾ ਵੀ ਇਹ ਮੈਂ ਗਰੰਟੀ ਕਰਦਾ ਤੁਹਾਨੂੰ ਤੇ ਅਗਲੀ ਜਿਹੜੀ ਹੁਣ ਚਰਚਾ ਆਪਾਂ ਕਰਦੇ ਸੀ ਕਿਉਂਕਿ ਤਰਨਤਨ ਸਾਹਿਬ ਜਦੋਂ ਉਸ ਇਲਾਕੇ ਜਾਉਂਗੇ ਤੁਸੀਂ ਤਰਨਤਨ ਦੇ ਇਲਾਕੇ ਚ ਬਾਈ ਇਲੈਕਸ਼ਨ ਜਾਣਗੇ ਤਾਂ ਲੋਕਾਂ ਨੇ ਉੱਥੇ ਸਭ ਤੋਂ ਵੱਡਾ ਸਵਾਲ ਇਹ ਕਰਨਾ ਕਿ ਕਿਉਂਕਿ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਜਿੱਥੇ ਤਾਂ ਓ ਵੀ ਸਕੇ ਉਹਨਾਂ ਨੂੰ ਨਵਜ ਪੜਨੀ ਆਉਂਦੀਆਂ ਲੋਕਾਂ ਨੂੰ ਉਸ ਚੀਜ਼ ਦੀ ਇਹ ਲੀਡਰ ਵੀ ਪੜਦੇ ਨੇ ਕਿ ਉੱਥੇ ਕੀ ਮੁੱਦਾ ਵੱਡਾ ਕੀ ਹੋਊਗਾ ਤਾਂ ਉੱਥੇ ਮੁੱਦਾ ਜਿਹੜਾ ਸੀ ਇਹੀ ਹੋਣਾ ਸੀ ਤਾਂ ਹੁਣ ਇਹ ਉੱਥੇ ਆਪਣੀਆਂ ਅੱਖਾਂ ਪੁੰਝਣ ਲਈ ਲੋਕਾਂ ਨੂੰ ਕਹਿਣ ਲਈ ਕਿ ਦੇਖੋ ਜੀ ਅਸੀਂ ਤਾਂ ਬੇਅਦਬੀ ਤੇ ਕਾਨੂੰਨ ਲਿਆਇਓ ਮਰ ਕਹਿਤਾ ਅਸੀਂ ਤਾਂ ਬੇਅਦਬੀ ਤੇ ਫੜ ਕੇ ਜੀ ਫਰਾਣਾ ਹੈ ਅਸੀਂ ਕੇਸ ਚੱਲ ਰਿਹਾ ਜੀ ਸਾਡੀਆਂ ਪੁਰਾਣੀਆਂ ਰਿਪੋਰਟਾਂ ਦੇ ਵਿੱਚ ਇਸ ਤਰ੍ਹਾਂ ਹੋਇਆ ਜੀ ਪਰ ਗੱਲ ਇਹ ਹੈ ਉਹ ਹੁਣ ਜਿਵੇਂ ਜਿਹੜਾ ਉਹਨੋਂ ਜਿਹੜਾ ਹੈ ਜਾਂ ਬਿੱਲ ਜਿਹੜੇ ਨੇ ਉਹ ਅੱਗੇ ਪੈ ਗਏ ਤੇ ਹੁਣ ਥੋੜਾ ਮਨ ਤੇ ਇਹਨਾਂ ਦੇ ਬੋਝ ਪਿਆ ਹੋਇਆ ਇਸ ਕਾਲ ਦਾ ਪਰ ਇਹ ਵੀ ਹੈ ਕਿ ਇਹਨੂੰ ਇਹਨਾਂ ਨੇ ਮੁੱਦਾ ਬਣਾ ਲਿਆਣਾ ਦੇਖੋ ਜੀ ਵਿਰੋਧੀ ਜਿਹੜੇ ਨੂੰ ਬਿੱਲ ਪੇ ਪਾਸ ਨਹੀਂ ਹੋਣ ਦੇ ਰਹੇ ਉਹਨਾਂ ਨੇ ਆਬਜੈਕਸ਼ਨ ਲਾਦਾ ਸੋ ਵੀਰੋ ਸਮਝਣ ਦੀ ਲੋੜ ਹੈ ਇਹ ਬੰਤੇ ਸਮੇ ਸਮੇ ਤੇ ਥੋਡੀਆਂ ਨਫਜ਼ਾਂ ਥੋੜੇ ਜਜ਼ਬਾਤ ਪੜ ਕੇ ਉਹਨਾਂ ਦੇ ਨਾਲ ਖੇਡਦੇ ਨੇ ਉਹਨਾਂ ਤੇ ਕੰਮ ਕਰਦੇ ਨੇ ਫਿਰ ਉਸ ਤੋਂ ਬਾਅਦ ਉਹ ਸਿਲੈਕਸ਼ਨ ਦੇ ਵਿੱਚ ਜਾਂਦੇ ਨੇ ਪਰ ਤਪਤਾ ਹੁਣਾਂ ਨੇ ਪੰਜਾਬ ਦੇ ਲੋਕ ਮੈਨੂੰ ਉਮੀਦ ਹੈ ਕਿ ਇਹ ਸਰਕਾਰਾਂ ਨੂੰ ਭਗਵੰਤ ਮਾਨ ਨੂੰ ਰਣਜੀਤ ਕੇਜਰੀ ਆਲੂ ਤੇ ਇਹਨਾਂ ਦੀ ਪੂਰੀ ਟੀਮ ਡਰਾਮਾ ਟੀਮ ਨੂੰ ਜਿਹੜੀ ਕਹਿੰਨਾ ਕਿ ਇੱਕ ਡਰਾਮੇ ਵਾਲੀ ਟੀਮ ਹੈ ਇਹਨਾਂ ਕਲਾਕਾਰਾਂ ਨੂੰ ਜ਼ਰੂਰ ਸਮਝਣਗੇ ਕਿ ਜਿਹੜੀ ਇਹ ਬੇਅਦਬੀ ਤੇ ਬਿੱਲ ਪੇਸ਼ ਹੋਇਆ ਜਾਂ ਇਹ ਕੀਤਾ ਹੈ ਬਹੁਤ ਚੰਗਾ ਗੱਲ ਹੈ ਬੇਅਦਬੀ ਤੇ ਕਾਨੂੰਨ ਬਣਨਾ ਚਾਹੀਦਾ ਹੈ ਉਮਰ ਕਹਿ ਛੱਡੋ ਮੈਂ ਕਹਿੰਨਾ ਫਾਂਸੀ ਵੀ ਲੱਗਣੀ ਚਾਹੀਦੀ ਹੈ ਜੇ ਕੋਈ ਹੈ ਜੋ ਬੰਦਾ ਗਲਤ ਕਰਦੇ ਰਹਿਆ ਧਾਰਮਿਕ ਜਜ਼ਬਾਤਾਂ ਨਾਲ ਉਹਨਾਂ ਦੇ ਖੇਡਦਾ ਪਰ ਮੈਂ ਇਹ ਵੀ ਕਹਿਣਾ ਕਿ ਜਿਹੜੇ ਲੋਕ ਸਿਆਸਤ ਕਰਦੇ ਨੇ ਜਿਹੜੇ ਬੇਅਦਬੀ ਤੇ ਸਿਆਸਤ ਕਰਕੇ ਹੁਣ ਤੱਕ ਰੋਟੀਆਂ ਸੇਕੀਆਂ ਨੇ ਉਹਨਾਂ ਤੇ ਵੀ ਬਹੁਤ ਕੜੀ ਕਾਰਵਾਈ ਹੋਣੀ ਚਾਹੀਦੀ ਤੇ ਉਹਨਾਂ ਲੀਡਰਾਂ ਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਬਕ ਸਿਖਾਉਣਾ ਚਾਹੀਦਾ